ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਸਿੱਧੂ ਡੇਅਰੀ ਫਾਰਮ ਬਾਈ ਦਾ ਵਪਾਰ ਦਾ ਕੰਮ ਹੈ ਤੇ ਇਹਦੇ ਕੋਲ Heifers ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ, ਗੱਭਣ ਵੱਛੀਆਂ ਵੀ ਆਉਂਦੀਆਂ ਰਹਿੰਦੀਆਂ ਰੂਟੀਨ ਦੇ ਵਿੱਚ ਹੀ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਉਹਦੇ 'ਚ ਤੁਸੀਂ ਛੇ ਨਗ ਸਾਹਮਣੇ ਐਚ ਐਫ ਨਸਲ ਦੇ ਦੇਖ ਰਹੇ ਹੋ, ਇਹਨਾਂ ਤੋਂ ਬਿਨਾਂ ਤਿੰਨ ਨਗ ਇਧਰ ਜਰਸੀ ਨਸਲ ਦੇ ਵੀ ਹੈ। ਸੋ ਟੋਟਲ ਨੌਂ ਵੱਛੀਆਂ ਇਸ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ ਮੈਂ। ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹਮੇਸ਼ਾ ਹੀ ਵੀਡੀਓ 'ਚ ਹੁੰਦੀ ਹੈ ਵੀ ਜਦੋਂ ਵੀ ਪਸ਼ੂ ਖਰੀਦਦੇ ਹੋ, ਭਾਵੇਂ ਉਹ ਤੇ ਪੰਜ ਰੁਪਏ ਖਰਚ ਕਰ ਰਹੇ ਹੋ ਭਾਵੇਂ ਪੰਜਾਹ, ਕਹਿਣ ਦਾ ਭਾਵ ਜਿੰਨੀ ਮਰਜ਼ੀ ਰਕਮ ਤੁਸੀਂ ਇਨਵੈਸਟ ਕਰ ਰਹੇ ਹੋ, ਪਰ ਹੱਕ ਹੈ ਵੀ ਆ ਕੇ ਪਸ਼ੂ ਦੇਖੋ, ਤਸੱਲੀ ਕਰੋ, ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ ਤੁਸੀਂ ਤੇ ਇਹਦਾ ਸੌਦਾ ਮਾਲਕ ਦੇ ਘਰੇ ਤਸੱਲੀ ਨਾਲ ਹੀ ਹੋਵੇ, ਉਹ ਚੰਗਾ ਹੁੰਦਾ। ਸੋ ਅੱਜ ਦੀ ਵੀਡੀਓ ਦੇ ਨੌ ਨਗ, ਆਓ ਸ਼ੁਰੂਆਤ ਜਰਸੀ ਵਾਲੇ ਪਾਸਿਓਂ ਕਰੀਏ, ਉਸ ਤੋਂ ਬਾਅਦ ਤੁਹਾਨੂੰ ਐਚ ਐਫ ਜਿਹੜੀਆਂ ਉਹ ਵੱਛੀਆਂ ਦਿਖਾਉਣੇ ਆ। ਮਿਲਦੇ ਆ ਬਾਈ ਨੂੰ ਆਪਾਂ, ਪਹਿਲਾਂ ਸ਼ੁਰੂਆਤ ਜਰਸੀ ਤੋਂ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਆਪਣੇ ਕੋਲ ਨੌ ਨਗ ਹੈ, ਤਿੰਨ ਜਰਸੀ ਹੈ, ਛੇ ਐਚ ਐਫ ਹੈ।
ਹਾਂਜੀ ਹਾਂਜੀ ਬਾਈ ਜੀ।
ਜਰਸੀ ਏਜ ਗਰੁੱਪ ਰੇਟ ਦੱਸਾਂਗੇ ਆਪਾਂ।
ਰੇਟ ਫੋਨ ਤੇ ਜੀ, ਤੇ ਇਸ ਗਰੁੱਪ ਇਹਨਾਂ ਮੰਨ ਕੇ ਲਓ ਛੇ ਸੱਤ ਮਹੀਨੇ ਤੋਂ ਲੈ ਕੇ ਨੌ ਦਸ ਮਹੀਨੇ ਤੱਕ ਖੀਰੀਆਂ ਵੱਛੀਆਂ ਸਾਰੀਆਂ ਜੀ।
ਹੂੰ ਖੀਰੀਆਂ ਵੀ ਠੀਕ ਠੀਕ ਹੈ,
ਉਹ ਵੀ ਖੀਰੀਆਂ ਜੀ, ਇਹ ਵੀ ਖੀਰੀਆਂ। ਥਣ ਆਪਾਂ ਤੇ ਇਹਨਾਂ ਦਾ ਆਪਾਂ ਵੀਡੀਓ ਦਿਖਾ ਦਾਂਗੇ।
ਠੀਕ ਹੈ। ਪਹਿਲੇ ਨੰਬਰ ਤੇ ਬੱਚਾ ਜਿਹੜਾ ਖੋਲੀ ਬਾਈ। ਸੋ ਦੋਸਤੋ ਦੇਖਿਓ ਇਹਦੀ ਬਿਊਟੀ। ਖਰੀਦਣਾ ਤੁਸੀਂ ਆਪਦੀ ਸਮਝ ਨਾਲ ਆ, ਪਰ ਜਿਹੜੀ ਚੀਜ਼ ਸੋਹਣੀ ਹੁੰਦੀ ਉਹਦੀ ਤਾਰੀਫ ਕੀਤੀ ਜਾ ਸਕਦੀ ਹੈ। ਰੰਗ ਦੇਖ ਲਓ, ਬੜਾ ਜ਼ਬਰਦਸਤ ਲਾਲੀ ਵਾਲਾ ਰੰਗ ਹੈ, ਕੰਨ ਗੋਲ ਹੈ, ਫੇਸ ਦੀ ਬਿਊਟੀ ਚੰਗੀ ਹੈ। ਆਸ ਇਹੀ ਹੈ ਵੀ ਸੋਹਣੀ ਗਾਂ ਤਿਆਰ ਹੋਊਗੀ ਜਦੋਂ ਇਹ ਕਰਮ ਵਾਲੀ ਗੱਭਣ ਹੋ ਕੇ ਦੁੱਧ ਤੇ ਆਉਂਦੀ ਹੈ। ਢਾਂਚਾ ਸੋਹਣਾ ਦੋਸਤੋ, ਜਰਸੀ ਨਸਲ ਹੈ। ਦਸੰਬਰ ਮਹੀਨੇ ਤੱਕ ਜਾਂਦਿਆਂ ਗੱਭਣ ਕਰਾ ਲਓਗੇ। ਕਰਾਉਣੀ ਵੀ ਉਦੋਂ ਚਾਹੀਦੀ ਹੈ ਕਿਉਂਕਿ ਰੁੱਤ ਉਦੋਂ ਬਣਦੀ ਹੈ। ਬਣਾਵਟ ਉੱਤੋਂ ਵੀ ਸਟਰਕਚਰ ਦੀ ਦੇਖ ਲਓ, ਜੋ ਥੱਲੋਂ ਤੁਹਾਨੂੰ ਥਣ ਦਿਖਾ ਦਿੰਦਾ, ਚਾਰ ਹੀ ਥਣ ਬਹੁਤ ਸੋਹਣੇ। ਠੀਕ ਹੈ ਬਾਈ। ਸੋ ਛੋਟੀ ਉਮਰ ਦਾ ਬੱਚਾ ਪਹਿਲੇ ਨੰਬਰ ਤੇ ਨੰਬਰ ਇੱਕ ਹੀ ਦਿਸਦਾ ਹੈ। ਸੋ ਇਹ ਵੱਛੀ, ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਇਹ ਵੀ ਬੱਚਾ ਦੋਸਤੋ, ਇਹ ਵੱਖਰਾ ਰੰਗ ਆ, ਦੂਜੀ ਨਾਲੋਂ ਥੋੜਾ ਫਿੱਕਾ ਰੰਗ ਹੈ, ਪਰ ਜਰਸੀ ਦਾ ਇਹ ਇੱਕ ਕਹਿ ਲਓ ਵੀ ਰੰਗ ਪੱਕਾ ਹੀ ਹੈ, ਟ੍ਰੇਡਮਾਰਕ ਹੀ ਹੈ ਇਹ ਕਲਰ ਇਹਨਾਂ ਦਾ। ਇਹਨਾਂ ਰੰਗ ਦੀਆਂ ਜਰਸੀਆਂ ਦੀ ਕੀਮਤ ਜ਼ਿਆਦਾ ਹੁੰਦੀ ਹੈ। ਬਹੁਤ ਸੋਹਣੀ ਵੱਛੀ ਇਹ ਵੀ ਬਾਈ, ਬੰਦ ਨਿਰਮਲ। ਸੋ ਥੋੜਾ ਹੁਣ ਪੱਠੇ ਖਾ ਰਹੇ ਆ ਪਸ਼ੂ ਬੱਚੇ ਇਹ, ਤੇ ਇਹਨਾਂ ਨੂੰ ਖਿੱਚ ਆ ਪੱਠੇ ਖਾਣ ਦੀ। ਢਾਂਚਾ ਇਹਦਾ ਵੀ ਦੇਖ ਸਕਦੇ ਹੋ। ਬਾਕੀ ਰੇਟ ਜਿਹੜੇ ਉਹ ਫੋਨ ਦੇ ਉੱਤੇ ਬਾਈ ਕਰੂਗਾ। ਜਿਹੜਾ ਨਗ ਤੁਹਾਨੂੰ ਜਚੇ, ਇਹ ਤਾਂ ਛੋਟੇ ਬੱਚੇ ਆ, ਇਹਦੇ ਵੀ ਚਾਰ ਹੀ ਥਣ ਦੋਸਤੋ ਦੇਖ ਸਕਦੇ ਹੋ, ਸੋਹਣੇ। ਛੱਡ ਦੇ ਬਾਈ। ਸੋ ਇਦੋਂ ਵੱਡੀਆਂ ਵੱਛੀਆਂ ਭਾਵੇਂ ਅੰਦਰੋਂ ਵੀ ਚੈੱਕ ਕਰਾ ਲਿਓ, ਇਹ ਆਪਸ਼ਨ ਤੁਹਾਡੇ ਕੋਲ ਹੈਗੀ ਹੈ, ਤੁਸੀਂ ਕਰਵਾ ਸਕਦੇ ਹੋ। ਇਹਦੇ ਦੰਦ ਆਪਾਂ ਦੇਖ ਲਾਂਗੇ ਕਿਉਂਕਿ ਇਹਨਾਂ ਨਾਲੋਂ ਇਹ ਜ਼ਿਆਦਾ ਏਜ ਦੇ ਵਿੱਚ ਹੈ ਤੇ ਦੰਦ ਵੇਖਣੇ ਜ਼ਰੂਰੀ ਹੈ। ਖੀਰੀ ਵੱਛੀ ਹੈ ਕਨਫਰਮ, ਠੀਕ ਹੈ ਬਾਈ। ਬਾਕੀ ਜਿਹੜੀ ਵੱਛੀ ਨੂੰ ਮੈਂ ਵੀਡੀਓ 'ਚ ਦੰਦ ਦੇਖ ਕੇ ਖੀਰੀ ਕਹਿ ਰਿਹਾ ਤਾਂ ਉਹਦੀ ਉਹਦੇ ਲਈ ਮੈਂ ਵੀ ਰਿਸਪੌਂਸੀਬਲ ਹਾਂ, ਪਰ ਜਿਹੜੀ ਵੱਛੀ ਦੇ ਦੰਦ ਨਹੀਂ ਦੇਖੇ, ਕੋਈ ਮਾਲਕ ਇਨਫੋਰਮੇਸ਼ਨ ਦਿੰਦਾ, ਉਹਦੀ ਤਸੱਲੀ ਤੁਸੀਂ ਆਪ ਵੀ ਕਰਨੀ ਹੁੰਦੀ ਹੈ। ਵੈਸੇ ਤਾਂ ਹਰੇਕ ਪਸ਼ੂ ਤੁਸੀਂ ਦੇਖਣਾ, ਸੋਹਣੇ ਢਾਂਚੇ ਦੀ ਇਹ ਵੀ, ਲੰਬਾਈ ਚੰਗੀ ਹੈ, ਹਾਈਟ ਸੋਹਣੀ ਹੈ। ਹਾਈਟ ਜਿਹੜੀ ਉਹ ਜਰਸੀ ਗਾਵਾਂ ਦੇ ਹਿਸਾਬ ਤੇ ਹੈ। ਹਜੇ ਖੀਰੀ ਹੈ, ਉਮਰ ਅੰਦਾਜ਼ੇ ਹੁੰਦੇ ਆ, ਦੰਦਾਂ ਤੋਂ ਪਤਾ ਲੱਗਦਾ ਵੀ ਛੋਟੀ ਉਮਰ ਹੈ। ਥਣ ਇਹਦੇ ਵੀ ਚਾਰ ਹੀ ਹੈ ਤੇ ਸੋਹਣੇ ਥਣ ਹੈ। ਬਸ ਛੱਡ ਦੇ ਬਈ। ਸੋ ਇਹ ਤਿੰਨ ਨਗ ਦੋਸਤੋ ਜਰਸੀ ਨਸਲ ਦੇ, ਤੇ ਇਹ ਚੁਣਵੇਂ ਹੀ ਹੈ, ਯਾਨੀ ਸਿਲੈਕਟਡ ਜਿਹੀ ਹੈ ਤਿੰਨੇ, ਕਿਉਂਕਿ ਤਿੰਨੇ ਹੀ ਸੋਹਣੇ ਢਾਂਚਿਆਂ ਦੇ ਬੱਚੇ ਆ। ਇਹ ਤੋਂ ਬਾਅਦ ਚ ਐਚ ਐਫ ਨਸਲ। ਨਿਰਮਲ ਬਾਈ, ਇਹਨਾਂ ਦੇ ਵਿੱਚ ਉਮਰ ਅੰਦਾਜ਼ਾ?
ਇਹਨੇ ਚਾਰ ਕੁ ਬੱਚੀ ਉਮਰ ਤਾਂ ਹੋਊਗੀ ਅੱਠ ਨੌ ਮਹੀਨੇ ਦੀ, ਦਸ ਦੇ ਕਰੀਬ ਕਰੀਬ।
ਹੂੰ
ਦੋ ਬੱਚੀਆਂ ਸੀਮਾ ਲੈ ਲਾਂਗੇ ਖੀਰੀਆਂ ਬਸ, ਉਹ ਮੰਨ ਲਓ ਬਾਰਾਂ ਤੇਰਾਂ ਮਹੀਨੇ ਲਾ ਲਓ ਜੀ। ਦੇਖੋ ਆਪਾਂ ਕੋਲ ਬਾਈ ਕਿਹੜਾ ਗਾਵਾਂ ਘਰੇ ਸਵਾਈਆਂ।
ਯਾਨੀ ਆਪਾਂ ਦੰਦੋਂ ਖੀਰੀਆਂ ਦੱਸਾਂ।
ਹਾਂ, ਦੰਦੋ ਖੀਰੀਆਂ ਦੰਦ ਪੱਟ ਕੇ ਦੇਵਾਂਗੇ ਜੀ, ਸਾਰਿਆਂ ਦੇ ਪੱਟਾਂਗੇ ਦੰਦ ਆਪਾਂ।
ਓਕੇ, ਠੀਕ ਹੈ ਬਾਈ, ਖੋਲ ਲਾ ਪਹਿਲੇ ਨੰਬਰ ਤੇ ਬੱਚਾ। ਸੋ ਦੋਸਤੋ ਦੇਖੋ ਇਹਦੀ ਗਰੋਥ, ਇਹ ਆਪਦੀ ਜਿਹੜੀ ਲੂਈ ਆ ਉਹ ਝਾੜ ਰਹੀ ਹੈ, ਤੇ ਆਪਾਂ ਨੂੰ ਪਤਾ ਇਸ ਰੁੱਤ ਚ ਆ ਕੇ ਵੱਛੀਆਂ ਗਾਵਾਂ ਲੂਈ ਝਾੜਦੀਆਂ ਤੇ ਥੱਲੋਂ ਸਾਫ਼ ਲੂਈ ਇਹਨਾਂ ਦੀ ਨਿਕਲਦੀ ਆਉਂਦੀ ਹੈ। ਸੋ ਵੱਛੀ ਦਾ ਢਾਂਚਾ ਤੁਸੀਂ ਦੇਖ ਲਓ, ਬੱਚਾ ਛੋਟੀ ਉਮਰ ਦਾ, ਦੰਦ ਇਹਦੇ ਵੇਖਣੇ ਤੁਹਾਡੀ ਖੁਸ਼ੀ ਹੈ, ਆ ਕੇ ਭਾਵੇਂ ਦੇਖ ਲਓ, ਪਰ ਕਨਫਰਮ ਹੈ ਵੀ ਇਹ ਖੀਰੀ ਹੈ, ਕਿਉਂਕਿ ਫੇਸ ਦੀ ਬਣਾਵਟ ਤੋਂ ਵੀ ਪਤਾ ਲੱਗ ਜਾਂਦਾ ਹੁੰਦਾ। ਥੱਲੋਂ ਜਿਹੜੀ ਬੂਥ ਹੈ ਪਸ਼ੂ ਦੀ ਉਹ ਪਤਲੀ ਰਹਿੰਦੀ ਹੈ ਜਿੰਨਾ ਚਿਰ ਉਹ ਖੀਰੀ ਹੁੰਦੀ ਹੈ। ਫਿਰ ਵੀ ਦੰਦ ਵੀਡੀਓ 'ਚ ਦੇਖ ਲੈਂਦੇ ਆਪਾਂ। ਠੀਕ ਹੈ, ਖੀਰੀ ਇਹਨਾਂ ਦੀ। ਸੋ ਅਜੇ ਬੱਚਾ ਹੀ ਹੈ ਦੋਸਤੋ, ਇਹ ਕਨਫਰਮ ਹੈ ਵੀ ਇਹਨੇ ਖੀਰੀ ਹੋਣਾ। ਪੇਟ ਦਾ ਆਕਾਰ ਦੇਖਿਓ ਜੇ, ਇਹ ਦੁੱਧ ਵਾਲੀਆਂ ਵੱਛੀਆਂ ਬਣਦੀਆਂ, ਕਿਉਂਕਿ ਢਾਂਚੇ ਤੋਂ ਪਤਾ ਲੱਗਦਾ ਵੀ ਇਹ ਖੁਰਾਕ ਕਿੰਨੀ ਕੁ ਹਜਮ ਕਰ ਲੈਣਗੀਆਂ, ਲੱਤਾਂ ਦੀਆਂ ਮਜ਼ਬੂਤ ਹੈ। ਸੋ ਇਹ ਤੋਂ ਬਾਅਦ ਚ ਇੱਕ ਹੋਰ ਨਗ ਬਾਈ ਖੋਲੂਗਾ ਤੇ ਇਹਦੀ ਵੀ ਬਣਾਵਟ ਖੜੀ ਤੋਂ ਤੁਹਾਨੂੰ ਅੰਦਾਜ਼ਾ ਹੋਊਗਾ। ਸੋ ਛੋਟਾ ਬੱਚਾ ਦੱਸੋ, ਦੇਖ ਸਕਦੇ ਹੋ ਢਾਂਚਾ, ਇਹਦੀ ਵੀ ਬਣਾਵਟ ਬੜੀ ਚੰਗੀ, ਉਹ ਸਟਰਕਚਰ ਇਹਦਾ ਵੀ ਦੇਖ ਸਕਦੇ ਹੋ, ਚੌੜਾਈ ਵਾਲਾ ਢਾਂਚਾ ਹੈ। ਹਜੇ ਇਹ ਬੱਚਾ ਹੀ ਹੈ ਦੱਸੋ, ਛੋਟੀ ਉਮਰ ਦੀ ਬੱਚੀ ਬਹੁਤ ਸੋਹਣੀ ਹੈ। ਲੈ ਚੱਲ ਬਈ, ਜਿਹੜੀ ਬੱਚੀ ਤੁਸੀਂ ਖਰੀਦਣੀ ਚਾਹੋਗੇ ਉਹਦੇ ਥਣਾਂ ਦੀ, ਉਹਦੇ ਦੰਦਾਂ ਦੀ ਭਾਵੇਂ ਫੋਟੋ ਵੀ ਮੰਗਾ ਲਿਓ ਤਾਂ ਵੀ ਆਪਸ਼ਨ ਤੁਹਾਡੇ ਕੋਲ ਹੈ, ਮਤਲਬ ਜੇ ਤੁਸੀਂ ਕਰ ਸਕਦੇ ਹੋ।
ਆਹ ਦਿਖਾ ਦਿਓ, ਥਣ ਦਿਖਾ ਦਿਓ
ਥਣ ਚਾਰ ਹੀ ਹੈ, ਠੀਕ ਹੈ
ਇਹਦੇ ਬਾਈ। ਮੰਨ ਲਓ ਚਾਰ ਹੀ ਥਣ ਇਹਦੇ।
ਉਹ ਥਣ ਚਾਰ ਹੀ ਹੈ ਦੱਸੋ। ਵੈਸੇ ਵੱਛੀਆਂ ਦੇ ਨਾ ਥਣ ਥੋੜੇ ਜੇ ਐਵੇਂ ਦੇਖਣੇ ਔਖੇ ਹੁੰਦੇ, ਝੋਟੀ ਦੇ ਥਣ ਦੇਖਣੇ ਥੋੜੇ ਸੌਖੇ ਰਹਿੰਦੇ ਆ, ਤਾਂ ਹੀ ਥਣਾਂ ਤੇ ਕੈਮਰਾ ਘੱਟ ਮਾਰੀਦਾ, ਪਰ ਚਾਰ ਚਾਰ ਥਣ ਹੀ ਹੈ। ਬਾਕੀ ਇਹ ਬਾਈ ਦੀ ਇੱਕ ਆਦਤ ਵੀ ਹੈ, ਜੇ ਪੰਜਵਾਂ ਥਣ ਹੁੰਦਾ ਤਾਂ ਉਹ ਦੱਸਿਆ ਵੀ ਜਾਂਦਾ, ਜੇ ਕੋਈ ਸ਼ਾਕ ਹੋਵੇ ਤਾਂ ਦੱਸੀ ਜਾਂਦੀ ਹੈ। ਇਹ ਵੱਛੀ ਤੁਸੀਂ ਦੇਖ ਸਕਦੇ ਹੋ, ਢਾਂਚਾ ਇਹਦਾ ਵੀ ਬਹੁਤ ਸੋਹਣਾ, ਤੁਹਾਨੂੰ ਵੀ ਇਹ ਪਸੰਦ ਆਊਗੀ। ਸਾਰੇ ਨਗ ਅੱਜ ਦੇ ਸਿਲੈਕਟਡ ਹੀ ਹੈ ਦੋਸਤੋ। ਅੱਜ ਇਸ ਵੱਛੀ ਦੀ ਖੜਨੀ ਦੇਖ ਸਕਦੇ ਹੋ ਤੁਸੀਂ, ਸ਼ੇਪ ਦੇਖ ਲਓ ਇਹਦੇ ਢਾਂਚੇ ਦੀ, ਦੰਦ ਇਹਦੇ ਨਰਮਲ ਦਿਖਾਈ ਦੇਗੇ ਬਈ ਆਪਾਂ। ਸੋ ਦੰਦ ਦੋਸਤੋ ਤੁਹਾਨੂੰ ਵੀਡੀਓ 'ਚ ਕਰ ਦਿੰਦੇ ਆ ਕਨਫਰਮ ਆਪਾਂ, ਵੈਸੇ ਕਨਫਰਮ ਖੀਰੀ ਵੱਛੀ ਹੈ, ਠੀਕ ਹੈ ਨਰਮਲ, ਓਕੇ। ਬਹੁਤ ਸੋਹਣਾ ਢਾਂਚਾ ਦੱਸੋ ਵੱਛੀ ਦਾ, ਤਿੰਨ ਨੰਬਰ ਵਾਲੀ ਦਾ ਵੀ ਥਣ ਚਾਰ ਹੀ ਦੱਸਦੇ ਆ, ਕੋਈ ਸ਼ਾਖ ਹੈ ਨਹੀਂ ਗੀ ਵਾਧੂ, ਸੋਹਣਾ ਥਣ ਦਾ ਸਾਈਜ਼ ਆ। ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਇਹਦੋਂ ਅੱਗੇ ਬਾਈ ਖੋਲੂਗਾ, ਇਹ ਵੀ ਛੋਟੀ ਉਮਰ ਦੇ ਬੱਚਿਆਂ 'ਚ ਹੀ ਆਉਂਦੀ ਹੈ। ਦੰਦ ਇਹਦੇ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ, ਚਾਰ ਲਗਭਗ ਸੇਮ ਏਜ ਗਰੁੱਪ ਦੀਆਂ ਲੱਗਦੀਆਂ।
ਸੋ ਦੇਖੋ ਦੋਸਤੋ, ਇਹ ਪੱਠੇ ਖਾਣੇ ਸ਼ੁਰੂ ਕੀਤੇ ਵੇ ਇਹਨਾਂ ਨੇ, ਮੱਕ ਬਾਈ ਦਾ ਪਾਇਆ ਹੋਇਆ, ਉਹਦੇ ਕਰਕੇ ਉੱਥੋਂ ਇਹ ਤੁਰਨਾ ਨਹੀਂ ਚਾਹੁੰਦੀਆਂ ਪਾਸੇ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ, ਵੱਖਰਾ ਜਿਹਾ ਰੰਗ ਹੈ, ਸੋਹਣਾ ਢਾਂਚਾ ਇਹਦਾ ਵੀ। ਉਹ ਖੜਨੀ ਖੁੜਨੀ ਤੁਸੀਂ ਦੇਖ ਸਕਦੇ ਹੋ, ਬਾਕੀ ਹਾਈਟ ਦੀ ਜੱਜਮੈਂਟ ਆ ਕੇ ਕਰਿਓ ਜੇ। ਇਹ ਵੀ ਵੱਛੀ ਤੁਸੀਂ ਚਾਰ ਨੰਬਰ ਤੇ ਦੇਖ ਸਕਦੇ ਹੋ, ਜਿਹੜੀਆਂ ਐਚ ਐਫ ਨਸਲ ਦੀਆਂ। ਦੰਦ ਦਿਖਾ ਦਈਏ ਇਹਨਾਂ ਨੂੰ ਬਈ, ਦੰਦ ਇਹਦੇ ਵੀ ਦੋਸਤੋ ਦੇਖਦੇ ਆ ਬਾਈ ਇਹਨੂੰ ਫੜਦਾ ਤੇ ਫਿਰ ਦੰਦ ਵੀਡੀਓ 'ਚ ਆਪਾਂ ਦੇਖਾਂਗੇ। ਕਨਫਰਮ ਹੈ ਦੋਸਤੋ ਖੀਰੀ ਵੱਛੀ, ਠੀਕ ਹੈ ਬਾਈ। ਖੀਰੀਆਂ ਵੱਛੀਆਂ ਦੀ ਪਛਾਣ ਦੰਦਾਂ ਤੋਂ ਇਦਾਂ ਆਉਂਦੀ ਹੈ ਵੀ ਉੱਤੋਂ ਦੰਦ ਚੌੜਾ ਤੇ ਜੜ ਭੀੜੀ, ਮਤਲਬ ਵੀ ਸ਼ੇਪ, ਤੇ ਜਿਹੜਾ ਦੰਦ ਜਦੋਂ ਪਸ਼ੂ ਸਿੱਟਦਾ ਤੇ ਉਦੋਂ ਬਾਅਦ ਕੱਢਦਾ ਉਹਦੇ ਯੂ ਸ਼ੇਪ ਹੋ ਜਾਂਦੀ ਹੈ, ਉੱਤੋਂ ਵੀ ਮੂੰਹ ਚੌੜਾ ਤੇ ਥੱਲੋਂ ਜਿਹੜੀ ਜੜ ਹੈ ਦੰਦ ਦੀ ਉਹ ਵੀ ਚੌੜੀ ਹੁੰਦੀ ਹੈ। ਸੋ ਮੈਂ ਪਹਿਲਾਂ ਵੀ ਇਹ ਜ਼ੋਰ ਦੇਣਾ ਸ਼ੁਰੂ ਕੀਤਾ ਵੀ ਵੱਛੀਆਂ ਖਰੀਦਣ ਲੱਗਿਆਂ ਦੰਦਾਂ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਕੋਸ਼ਿਸ਼ ਕਰੋ ਖੀਰੀਆਂ ਵੱਛੀਆਂ ਖਰੀਦਣ ਦੀ, ਦੋਂਦੀ ਵੱਛੀ ਵੀ ਚੱਲੂਗੀ ਪਰ ਉਹ ਅੰਦਰੋਂ ਚੈੱਕ ਪਾਸ ਹੋ ਜੇ। ਚੌਗੀ ਛਿੱਗੀ ਵੱਛੀ ਰਿਪੀਟਰ ਹੋਣ ਦੇ ਚਾਂਸ ਨੱਬੇ ਪਰਸੈਂਟ ਹੁੰਦੇ ਆ ਤੇ ਉਹ ਤੁਹਾਡੇ ਨਾਲ ਠੱਗੀ ਵੱਜਣ ਦੇ ਵੀ ਚਾਂਸ ਓਨੇ ਬਣ ਜਾਂਦੇ ਆ। ਸਾਫ ਸੁਥਰਾ ਪਸ਼ੂ ਖਰੀਦੋ, ਸੋਹਣਾ ਖਰੀਦੋ। ਸੋ ਇਹ ਵੀ ਵੱਛੀ ਦੋਸਤੋ, ਇਹਦੀ ਬਣਾਵਟ ਦੇਖ ਲਓ ਤੁਸੀਂ, ਉੜਜੂ ਉੜਜੂ ਹੀ ਕਰਦੀ ਹੈ, ਬਹੁਤ ਸੋਹਣਾ ਢਾਂਚਾ ਹੈ, ਰੰਗ ਵੀ ਬੜਾ ਸੋਹਣਾ ਹੈ ਕਿਉਂਕਿ ਲੂਈ ਨਵੀਂ ਨਵੀਂ ਝਾੜੀ ਹੈ। ਦੰਦ ਇਸ ਟਾਈਮ ਖੀਰੀ ਹੈ, ਏ ਆਈ ਦੇ ਯੋਗ ਹੈ। ਆਸ ਹੈ ਵੀ ਇਹ ਦੋਂਦੀ ਦੋਂਦੀ ਵੱਛੀ ਬੱਚੇ ਨੂੰ ਜਨਮ ਦੇ ਦੂਗੀ ਜੇ ਹੁਣ ਇਹ ਗੱਭਣ ਜਲਦੀ ਹੋ ਜਾਂਦੀ ਹੈ ਤਾਂ। ਲਿਆ ਬਾਈ, ਇਸ ਟਾਈਮ ਕੋਈ ਵੀ ਦੰਦ ਸਿੱਟਿਆ ਨਹੀਂ ਤੇ ਆਉਣ ਵਾਲੇ ਟਾਈਮ 'ਚ ਇਹ ਹੁਣ ਦੋਂਦੀਆਂ ਵਾਲੇ ਪਾਸੇ ਨੂੰ ਤੁਰੂਗੀ ਕੁਛ ਮਹੀਨਿਆਂ ਬਾਅਦ। ਸੋ ਉਦੋਂ ਨੂੰ ਤੁਸੀਂ ਇਹਨੂੰ ਗੱਭਣ ਕਰਵਾ ਸਕਦੇ ਹੋ। ਇਹਦੋਂ ਬਾਅਦ ਚ ਇੱਕ ਹੋਰ ਵੱਛੀ ਲਾਸਟ ਉੱਤੇ ਜਿਹੜੀ ਨਾਨ ਪ੍ਰੈਗਨੈਂਟ ਹੀ ਹੈ। ਨਿਰਮਲ ਭਾਈ, ਐਤਕੀ ਗੱਭਣ ਵੱਛੀ ਨਹੀਂ ਕੋਈ ਆਈ ਕਿ ਹੈ ਕੋਈ ਸੰਭਾਵਨਾ ਆਉਣ ਵਾਲੇ ਦਿਨ?
ਨਹੀਂ, ਹਜੇ ਕੁਝ ਨਹੀਂ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ, ਡੰਗਰ ਸਾਫ਼ ਨਹੀਂ ਮਿਲਦਾ ਜੀ।
ਸੋ ਹਜੇ ਅੱਛਾ ਠੀਕ, ਸੋ ਹਜੇ ਦੱਸੋ ਇਹ ਸਾਰੀਆਂ ਨਾਨ ਪ੍ਰੈਗਨੈਂਟ ਵੱਛੀਆਂ।
ਹਾਂਜੀ ਹਾਂਜੀ।
ਇਹ ਵੀ ਵੱਛੀ ਦੀ ਉਮਰ ਛੋਟੀ ਹੈ ਪਰ ਕੱਦ ਬਹੁਤ ਕਰੂਗੀ, ਢਾਂਚਾ ਵੀ ਸੋਹਣਾ ਹੈ। ਦੰਦ ਇਹਦੇ ਆਪਾਂ ਵੀਡੀਓ 'ਚ ਦੇਖ ਲੈਣੇ ਆ, ਬਾਕੀ ਸਟਰਕਚਰ ਤੁਸੀਂ ਦੇਖ ਸਕਦੇ ਹੋ। ਖੜਨੀ ਖੁੜਨੀ ਵੱਛੀ ਵੀ ਸੋਹਣੀ ਹੈ ਦੋਸਤੋ, ਹਾਈਟ ਲੈਂਥ ਵਾਲੀ ਹੈ। ਮੈਨੂੰ ਬਈ ਦੰਦ ਇਹਦੇ ਦਿਖਾਈ ਦੇ ਕੇ ਉਹ ਇਹ ਵੀ ਵੱਛੀ ਜਿਹੜੀ ਉਹ ਦੰਦਾਂ ਤੋਂ ਕਨਫਰਮ ਆਪਾਂ ਕਰ ਲੈਨੇ ਆ। ਖੀਰੀ ਵੱਛੀ ਹੈ ਦੋਸਤੋ, ਕਨਫਰਮ ਖੀਰੀ ਹੈ। ਲੈ ਚਲ ਬਈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਨੌ ਵਿਕਰੀ ਵਾਲੇ ਆ। ਸਾਰੀਆਂ ਵੱਛੀਆਂ ਸੋਹਣੀਆਂ ਆ, ਭਾਵੇਂ ਇੱਕ ਖਰੀਦ ਲਿਓ ਭਾਵੇਂ ਦੋ ਖਰੀਦ ਲਿਓ, ਆ ਕੇ ਫੇਰ ਦੇਖਿਓ। ਜੇ ਸਾਡਾ ਕੰਮ ਵੀਡੀਓ ਬਣਾਉਣ ਦਾ ਤੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਵੀਡੀਓ ਪਾਈਏ ਉਹਦੇ ਤੇ ਹਰੇਕ ਪਸ਼ੂ ਸੇਲ ਹੋਵੇ, ਕਿਉਂਕਿ ਸਾਡਾ ਗਾਹਕ ਸਾਨੂੰ ਕੰਮ ਤਾਂ ਹੀ ਮਿਲਣਾ ਜੇ ਸਾਡੀ ਵੀਡੀਓ ਤੇ ਪਸ਼ੂ ਵਿਕਦੇ ਆ ਤਾਂ। ਪਰ ਜਿਹਨੇ ਖਰੀਦਣਾ ਉਹਨੂੰ ਹਮੇਸ਼ਾ ਹੀ ਇਹ ਕੋਸ਼ਿਸ਼ ਹੈ, ਸੁਜੈਸ਼ਨ ਵੀ ਦੇਈਦੀਆਂ ਆਪਦੇ ਵੱਲੋਂ, ਜਿਵੇਂ ਦੰਦ ਜਾਂ ਥਣਾਂ ਦੀ ਇਹ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਜੇ ਵੱਡੀਆਂ ਵੱਛੀਆਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਲਈਏ ਤੇ ਕਮਾਈ ਜਿੰਨੀ ਮਰਜ਼ੀ ਕਰ ਲਈਏ, ਕਿਉਂਕਿ ਪਰ ਉਹਦੇ 'ਚ ਕਿਤੇ ਨਾ ਕਿਤੇ ਤੁਹਾਡੇ ਨਾਲ ਕੁਛ ਉੱਦਾਂ ਦਾ ਹੋਣ ਦੀ ਸੰਭਾਵਨਾ ਹੁੰਦੀ ਹੈ ਵੀ ਜਿਹਦਾ ਲਾਸ ਹੁੰਦਾ। ਸੋ ਅੱਜ ਦੀ ਵੀਡੀਓ ਦੇ ਸੋਹਣੇ ਨਗ ਛੇ ਐਚ ਐਫ ਤੇ ਤਿੰਨ ਜਰਸੀ।
ਥਣ ਸਾਰਿਆਂ ਦੇ ਚਾਰ ਚਾਰ ਹੀ, ਛਾਂਗ ਨਹੀਂ ਨਾਲ ਹੀ।
ਠੀਕ ਹੈ, ਸੋ ਥਣ ਸਾਰੀਆਂ ਦੇ ਚਾਰ ਚਾਰ ਹੈ, ਕਿਸੇ ਦੇ ਕੋਈ ਸ਼ਾਖ ਨਹੀਂ ਹੈ ਤੇ ਇਹ ਛੋਟੀਆਂ ਵੱਛੀਆਂ ਸਾਰੀਆਂ ਖੀਰੀਆਂ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਨਗ ਵਿਕਾਊ ਸੀ। ਧੰਨਵਾਦ।